ਕਮੇਡੀਅਨ ਜਿਹੜੇ ਆ ਉਹ ਆਮ ਲੋਕਾਂ ਨਾਲ ਧਰਾਤਲ ਨਾਲ ਜੁੜੇ ਹੁੰਦੇ ਆ ਤੇ ਸੈਂਸਿਟਿਵ ਹੁੰਦੇ ਕਲਾਕਾਰ। ਧਰਾਤਲ ਨਾਲ ਜੁੜ ਕੇ ਅਸੀਂ ਕੀ ਸੋਚਦੇ ਆ ਵੀ ਆਮ ਲੋਕਾਂ ਦੀ ਫੀਡਬੈਕ ਪਹੁੰਚੇ, ਉਸ ਫੀਡਬੈਕ ਨੂੰ ਟਰਾਂਸਲੇਟ ਕਰਕੇ ਸਰਕਾਰ ਤੱਕ ਪਹੁੰਚਾ ਕੇ ਹੁਣ ਸਰਕਾਰ ਵੀ ਆਪ ਬਣ ਗਈ। ਮੈਨੂੰ ਪੰਜਾਬ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਇੱਕ ਜ਼ਿੰਮੇਵਾਰੀ ਦੇ ਕੇ ਨਿਵਾਜਿਆ ਪੰਜਾਬ ਰਾਜ ਖੁਰਾਕ ਕਮਿਸ਼ਨ ਦੇ ਚੇਅਰਮੈਨ ਵਜੋਂ। ਮੇਰੇ ਮਨ 'ਚ ਆਇਆ ਕਿ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਲੈਣਾ ਬਹੁਤ ਜ਼ਰੂਰੀ ਆ। ਜ਼ਿੰਮੇਵਾਰੀ ਵੱਡੀ ਆ। ਸਰਕਾਰ ਦਾ, ਮਾਨ ਸਾਹਿਬ ਦਾ ਵਿਸ਼ਵਾਸ ਮੇਰੇ 'ਚ ਆਇਆ, ਉਹਦੇ ਲਈ ਤਾਕਤ ਆਸ਼ੀਰਵਾਦ ਲੈਣ ਲਈ ਅੱਜ ਮੈਂ ਦਰਬਾਰ ਸਾਹਿਬ ਹਾਜ਼ਰ ਹੋਇਆ ਤਾਂ ਕਿ ਮੈਂ ਸਰਕਾਰ ਦੀਆਂ, ਮਾਨ ਸਾਹਿਬ ਦੀਆਂ ਉਮੀਦਾਂ ਤੇ ਖਰਾ ਉਤਰ ਸਕਾਂ।
ਕਮੇਡੀ ਕਲਾਕਾਰ ਬਾਲ ਮੁਕੰਦ ਸ਼ਰਮਾ ਅੱਜ ਸ਼੍ਰੀ ਦਰਬਾਰ ਸਾਹਿਬ ਹੋਏ ਨਤਮਸਤਕ। ਤੁਹਾਨੂੰ ਦੱਸਦੇ ਕਿ ਪਿਛਲੇ ਦਿਨੀ ਸੀਐਮ ਭਗਵੰਤ ਮਾਨ ਨੇ ਬਾਲ ਮੁਕੰਦ ਸ਼ਰਮਾ ਨੂੰ ਪੰਜਾਬ ਦੀ ਵੱਡੀ ਜ਼ਿੰਮੇਵਾਰੀ ਦਿੱਤੀ ਸੀ ਤੇ ਜਿਸ ਤੋਂ ਬਾਅਦ ਅੱਜ ਉਹ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਦੇ ਲਈ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਨੇ, ਜਿੱਥੇ ਉਹਨਾਂ ਨੇ ਗੁਰੂ ਘਰ ਦੇ ਵਿੱਚ ਆ ਕੇ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਤੇ ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਅਸੀਂ ਅੱਜ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈਣ ਦੇ ਲਈ ਪਹੁੰਚੇ ਹਾਂ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ, ਜੋ ਕਿ ਉਹ ਤਨਦੇਹੀ ਦੇ ਨਾਲ ਨਿਭਾਉਣਗੇ।
ਮੇਰੇ ਮਨ 'ਚ ਆਇਆ ਕਿ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਲੈਣਾ ਬਹੁਤ ਜ਼ਰੂਰੀ ਆ। ਜ਼ਿੰਮੇਵਾਰੀ ਵੱਡੀ ਆ। ਸਰਕਾਰ ਦਾ, ਮਾਨ ਸਾਹਿਬ ਦਾ ਵਿਸ਼ਵਾਸ ਮੇਰੇ 'ਚ ਆਇਆ ਤੇ ਇਸ ਜ਼ਿੰਮੇਵਾਰੀ ਨੂੰ ਨਿਭਾਉਣ ਲਈ ਤਨਦੇਹੀ ਨਾਲ, ਇਮਾਨਦਾਰੀ ਨਾਲ, ਦਿਆਨਤਦਾਰੀ ਨਾਲ ਮੈਂ ਅੱਗੇ ਵਧ ਸਕਾਂ, ਜੋ ਪੰਜਾਬ ਦੇ ਲੋਕਾਂ ਵਾਸਤੇ ਮੈਂ ਕੁਝ ਕਰ ਸਕਾਂ, ਉਹਦੇ ਲਈ ਤਾਕਤ ਆਸ਼ੀਰਵਾਦ ਲੈਣ ਲਈ ਅੱਜ ਮੈਂ ਦਰਬਾਰ ਸਾਹਿਬ ਹਾਜ਼ਰ ਹੋਇਆ ਤਾਂ ਕਿ ਮੈਂ ਸਰਕਾਰ ਦੀਆਂ, ਮਾਨ ਸਾਹਿਬ ਦੀਆਂ ਉਮੀਦਾਂ ਤੇ ਖਰਾ ਉਤਰ ਸਕਾਂ।
ਜਿਹੜਾ ਕਈ ਵਾਰੀ ਉਲਾਂਭਾ ਆ ਜਾਂਦਾ ਕਿ ਰਾਸ਼ਨ ਮਾੜਾ ਮਿਲ ਰਿਹਾ, ਉਹ ਕੀ ਕਮੀਆਂ ਰਹਿ ਜਾਂਦੀਆਂ ਨੇ?
ਦੇਖੋ, ਮੈਂ ਤਾਂ ਹਜੇ ਬਿਲਕੁਲ ਕੁਝ ਦਿਨ ਪੁਰਾਣਾ, ਪਰ ਜੋ ਮੈਨੂੰ ਪਤਾ ਲੱਗਾ ਮਹਿਕਮੇ ਤੋਂ ਕਿ ਜਦੋਂ ਆਪਾਂ ਸਿਸਟਮ 'ਚ ਕੰਮ ਕਰਦੇ ਹਾਂ, ਇਹਦੇ ਵਿੱਚ ਕਾਫੀ ਮਿਡਲਮੈਨ ਵੀ ਆ ਜਾਂਦੇ ਆ। ਸੋ ਜਿਹੜੇ ਮਿਡਲਮੈਨ ਕੰਮ ਕਰਦੇ ਆ, ਹੁਣ ਹਰ ਇੱਕ ਮਿਡਲਮੈਨ ਦਾ ਇੱਕ ਆਪਣਾ ਕਰੈਕਟਰ ਹੁੰਦਾ। ਜੇ ਉਹ ਸਹੀ ਕੰਮ ਕਰ ਰਿਹਾ ਕੋਈ ਦਿੱਕਤ ਨਹੀਂ, ਜੇ ਕਿਤੇ ਬੰਦਾ ਮਾੜਾ ਜਾਂਦਾ, ਸਰਕਾਰ ਦਾ ਫਰਜ਼ ਵਾ ਉਹਨੂੰ ਪਹਿਚਾਣ ਕੇ ਉਹਨੂੰ ਜੇ ਗਲਤੀ ਆ ਉਹਨੂੰ ਪਨਿਸ਼ ਕਰੇ, ਜੇ ਠੀਕ ਕੀਤਾ ਉਹਨੂੰ ਸ਼ਾਬਾਸ਼ ਦੇਵੇ।
ਘਰ ਘਰ ਰਾਸ਼ਨ ਪਹੁੰਚਾਉਣ ਦੀ ਵੀ ਸਕੀਮ ਆ ਗਈ ਹੈ ਸਰਕਾਰ ਦੀ, ਸਹੀ ਰੈਗੂਲਰ ਚੱਲਦਾ ਰਹੇਗਾ ਜੀ ਇਸੇ ਤਰ੍ਹਾਂ ਰਾਸ਼ਨ?
ਬਹੁਤ ਨਵੀਂ ਸਕੀਮ ਆ ਹਜੇ, ਮੈਂ ਵੀ ਉਹਦੇ ਬਾਰੇ ਹਜੇ ਪੂਰੀ ਸਟੱਡੀ ਕਰੂੰਗਾ। ਪਰ ਅੱਜ ਮੈਂ ਜਿਹੜੀ ਪਹਿਲੀ ਮੀਟਿੰਗ ADC development ਦੇ ਕਮਰੇ 'ਚ DFSC ਸਾਹਿਬ, DM Markfed ਆਏ ਸੀ, ਦੱਸਿਆ ਉਹਨਾਂ ਨੇ ਕਿ 17,000 ਡਿਪੂ ਅੰਮ੍ਰਿਤਸਰ 'ਚ ਹੈਗੇ ਆ ਤੇ ਉਹ 1700 ਡਿਪੂ ਜਿਹੜੇ ਹੈਗੇ, ਉਹਦੇ ਵਿੱਚੋਂ ਕੁਛ ਜਿਹੜੇ ਇਹ ਘਰ ਘਰ ਸਕੀਮ ਰਾਹੀਂ ਹਜੇ 60 ਕੁ ਸੈਂਟਰ ਚਾਲੂ ਕੀਤੇ ਆ। ਉਹ ਮੈਂ ਦੇਖਣੇ ਚਾਹੂੰਗਾ ਜਾ ਕੇ, ਦੇਖਣ ਤੋਂ ਬਾਅਦ ਪਤਾ ਲੱਗੂਗਾ ਵੀ ਕਮੀਆਂ ਪੇਸ਼ੀਆਂ ਕੀ ਹੈਗੀਆਂ। ਹਜੇ ਮੈਂ ਟਿੱਪਣੀ ਕੋਈ ਨਹੀਂ ਕਰੂੰਗਾ। ਤੇ ਜਿਹੜੇ ਡਿਪੂ ਹੈਗੇ ਆ ਉਹਦੇ ਵਿੱਚ ਵੀ ਜੋ ਮੈਂ ਦਫ਼ਤਰ ਤੋਂ ਰਿਪੋਰਟ ਲੈ ਕੇ ਆਇਆ ਸੀ ਕਿ ਦੋ ਤਿੰਨ ਡਿਪੂਆਂ ਦੀ ਕੋਈ ਸ਼ਿਕਾਇਤ ਸੀਗੀ, ਉਹ ADC madam ਨੂੰ ਨੋਟ ਕਰਾਤੀ, ਉਹ 'ਤੇ ਕਿਹਾ ਵੀ ਐਕਸ਼ਨ ਲੈ ਲਓ, ਤਾਂ ਕਿ ਡਿਪੂਆਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜੋ ਤੁਹਾਡੇ ਨਿਯਮ ਹੈਗੇ ਉਹਨੂੰ ਪਾਲਣਾ ਕਰੋ ਤੇ ਆਪਣੀ ਜਿਹੜੀ ਆ ਸਵਾਰਥ ਨੂੰ ਤਿਆਗ ਕੇ ਜਿਹੜੀ ਸੇਵਾ ਉਹ ਕਰੋ।
ਕਮੇਡੀ ਰਾਹੀਂ ਆਪਾਂ ਬਹੁਤ ਕੁਝ ਸਰਕਾਰ ਨੂੰ ਸੁਚੇਤ ਕਰਦੇ ਰਹੇ ਹਾਂ, ਹੁਣ ਮਹਿਕਮਾ ਆ ਗਿਆ ਸੁਚੇਤ ਹੋਣ ਵਾਲਾ।
ਸੁਚੇਤ ਹੋ ਕੇ ਕੰਮ ਕਰਨ ਵਾਲਾ, ਕਿਉਂਕਿ ਜਿਹੜਾ ਕਮੇਡੀ ਕਰਦਾ ਕਿਸੇ ਦੀਆਂ ਗਲਤੀਆਂ ਲੱਭਦਾ, ਉਹ ਆਪਣੇ ਕੰਮ ਦੇ ਵਿੱਚ ਝੱਟ ਗਲਤੀਆਂ ਲੱਭ ਲੈਂਦੀਆਂ। ਕਿੱਡੀ ਕੁ ਛੇਤੀ ਇਹ ਗਲਤੀਆਂ ਨੂੰ ਕਵਰ ਕੀਤਾ ਜਾਏਗਾ ਜੀ?
ਦੇਖੋ, ਕਾਮੇਡੀ ਨੇ ਸਾਬਤ ਕੀਤਾ ਕਿ ਕਮੇਡੀ ਇੱਕ ਸੀਰੀਅਸ ਬਿਜ਼ਨਸ ਆ। ਮੁੱਖ ਮੰਤਰੀ ਸਾਹਿਬ ਇਸ ਮੰਜ਼ਿਲ ਤੇ ਪਹੁੰਚੇ। ਕਮੇਡੀਅਨ ਜਿਹੜੇ ਆ ਉਹ ਆਮ ਲੋਕਾਂ ਨਾਲ ਧਰਾਤਲ ਨਾਲ ਜੁੜੇ ਹੁੰਦੇ ਆ ਤੇ ਸੈਂਸਿਟਿਵ ਹੁੰਦੇ ਕਲਾਕਾਰ। ਧਰਾਤਲ ਨਾਲ ਜੁੜ ਕੇ ਅਸੀਂ ਕੀ ਸੋਚਦੇ ਹਾਂ ਵੀ ਆਮ ਲੋਕਾਂ ਦੀ ਫੀਡਬੈਕ ਪਹੁੰਚੇ, ਉਸ ਫੀਡਬੈਕ ਨੂੰ ਟਰਾਂਸਲੇਟ ਕਰਕੇ ਸਰਕਾਰ ਤੱਕ ਪਹੁੰਚਾ ਕੇ ਹੁਣ ਸਰਕਾਰ ਵੀ ਆਪ ਬਣ ਗਈ। ਤਾਂ ਮੈਨੂੰ ਲੱਗਦਾ ਕਿ ਇਹਦਾ ਅਸਰ ਜਿਹੜਾ ਉਹ ਲੋਕਾਂ ਤੱਕ ਬਹੁਤ ਅੱਛਾ ਪਹੁੰਚ ਰਿਹਾ ਔਰ ਹੋਰ ਅੱਛਾ ਪਹੁੰਚੇਗਾ, ਇਫੈਕਟਿਵਨੈਸ ਵਧੂਗੀ ਤੇ ਲੋਕੀ ਜਿਹੜੇ ਇਸ ਗੱਲ ਨੂੰ ਮੰਨਣਗੇ ਕਿ ਅਸੀਂ ਸਹੀ ਫੈਸਲਾ ਕੀਤਾ, ਲੋਕਾਂ ਦੇ ਮੁਸ਼ਕਲਾਂ ਦੂਰ ਹੋਣਗੀਆਂ, ਦੂਰ ਹੋ ਰਹੀਆਂ। ਉਹਦੇ ਨਾਲ ਆਉਣ ਵਾਲੇ ਸਮੇਂ 'ਤੇ ਦੇਖੋਗੇ ਕਿ ਕਾਫੀ ਜ਼ਿਆਦਾ ਪੋਜ਼ਿਟਿਵਿਟੀ ਆਊਗੀ ਕਿ ਜਿਹੜਾ ਇੱਕ ਮੈਂ ਅਦਨਾ ਜਿਹਾ ਬੰਦਾ ਸੀਗਾ, ਮੈਨੂੰ ਮਾਨ ਸਾਹਿਬ ਨੇ ਕਿਹਾ ਕਿ ਨਾ ਕਮੇਡੀ ਕਰਕੇ ਨਾ ਕੋਈ ਉਹਦੀ ਜਾਣਕਾਰੀ ਕਰਕੇ, ਜਿਹੜਾ ਤੁਸੀਂ ਮਾਰਕੀਟ ਲੰਬੀ ਸੇਵਾ ਇਮਾਨਦਾਰੀ ਨਾਲ ਕੀਤੀ ਆ, ਮੈਂ ਉਸ ਕਰਕੇ ਕੰਮ ਕਰਨ ਲੱਗਾ। ਮੈਨੂੰ ਬੜੀ ਖੁਸ਼ੀ ਮਿਲੀ ਕਿ ਉਹਨਾਂ ਨੇ ਸੋਚਿਆ ਕਿ ਜਿਹੜੀ ਮਾਰਕੀਟ 'ਚ ਮੈਂ 32 ਸਾਲ ਸੇਵਾ ਕੀਤੀ ਆ, ਇਹ ਫੂਡ ਸੈਕਟਰ ਰਿਹਾ ਵਾਂ, ਉਹਨਾਂ ਨੂੰ ਇਹ ਲੱਗਾ ਕਿ ਮੈਂ ਇਸ ਪੋਸਟ ਦੇ ਕਾਬਲ ਹਾਂ। ਮੈਂ ਧੰਨਵਾਦੀ ਉਹਨਾਂ ਦਾ ਵੀ ਹਾਂ, ਸਰਕਾਰ ਦਾ ਵੀ ਹਾਂ।